ਗਤੀ ਵੀ ਦੱਸੀ ਹੈ ਸੱਚੇ ਪਾਤਸ਼ਾਹ ਨੇ ਬਾਣੀ ਵਿੱਚ। ਜਦੋਂ ਬੈਠ ਕੇ ਰੀੜ੍ਹ ਦੀ ਹੱਡੀ ਸਿੱਧੀ ਰੱਖ ਕੇ ਆਪਾਂ ਸਿਮਰਨ ਕਰਦੇ ਹਾਂ, ਚਾਹੇ ਪਾਠ ਕਰਦੇ ਹਾਂ, ਆਪਾਂ ਨੂੰ 12,000 ਸਵਾਸ ਆਉਂਦੇ ਨੇ 24 ਘੰਟਿਆਂ ਵਿੱਚ। ਬੈਠਿਆਂ ਨੂੰ 12,000, ਚਲਦਿਆਂ ਨੂੰ 18,000। ਬੈਠਤ 12, ਚਲਤੇ 18, ਸੁੱਤੇ ਪਿਆਂ ਨੂੰ 32,000। ਜਿਹੜੇ ਜ਼ਿਆਦਾ ਸੌਂਦੇ ਆ ਨਾ ਬੰਦੇ, ਉਹਨਾਂ ਦੀ ਉਮਰ ਘਟ ਜਾਂਦੀ ਹੈ, ਬਹੁਤ ਘੱਟ ਉਮਰ ਹੁੰਦੀ ਹੈ ਉਹਨਾਂ ਦੀ। ਅੱਗੇ ਸਾਡੀਆਂ ਮਾਵਾਂ ਕਹਿੰਦੀਆਂ ਹੁੰਦੀਆਂ ਸੀ, ਜ਼ਿਆਦਾ ਨਹੀਂ ਸੋਈਦਾ ਹੁੰਦਾ, ਉਮਰ ਘਟ ਜਾਂਦੀ ਹੈ। ਪਰ ਕਈ ਬੰਦੇ ਐਸੇ ਨੇ 24 ਘੰਟੇ ਜੋ 6 ਘੰਟੇ ਜਾਗਦੇ ਰਹਿੰਦੇ, 18 ਘੰਟੇ ਸੁੱਤੇ ਵੀ ਰਹਿੰਦੇ ਨੇ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਬੈਠਤ 12, ਚਲਤੇ 18, ਸੋਵਤ ਚੱਲੇ 32। ਮੈਥਨ ਕਰਤੇ 64, ਚਲਤੇ ਕਿਉ ਨਾ ਭਜੇ ਜਗਦੀਸ਼। ਸਾਧ ਸੰਗਤ ਜੀ, 24,000 ਸਵਾਸ 24 ਘੰਟਿਆਂ ਦੇ ਵਿੱਚ ਆ ਜਾਂਦਾ ਹਰ ਇੱਕ ਪ੍ਰਾਨੀ ਮਾਤਰ ਨੂੰ। ਸਾਰੀ ਜ਼ਿੰਦਗੀ ਜੇ ਆਪਾਂ ਸਾਰੇ ਸਵਾਸਾਂ ਦਾ ਕੈਲਕੂਲੇਟਰ ਲਾਈਏ ਤਾਂ ਫਿਰ ਸੱਚੇ ਪਾਤਸ਼ਾਹ ਦੱਸਦੇ ਨੇ ਵੀ ਕਿੰਨਾ ਘਾਟਾ ਪੈ ਗਿਆ। ਮਾਈਆਂ ਨੂੰ ਬੇਨਤੀ ਹੈ ਵੀ ਤੁਸੀਂ ਜ਼ਿਆਦਾ ਦੂਰ ਬੈਠੇ ਹੋ, ਥੋੜ੍ਹੀ ਤੁਹਾਡੀ ਆਵਾਜ਼ ਨਹੀਂ ਆਉਂਦੀ, ਅੱਗੇ ਨੂੰ ਹੋ ਜਾਓ ਨੇੜੇ। ਸਾਰੀਆਂ ਮਾਈਆਂ ਗੱਜ ਵੱਜ ਕੇ ਸ਼ਬਦ ਵਿੱਚ ਬੋਲ ਕੇ ਆਪਣੀ ਰਸਨਾ ਪਵਿੱਤਰ ਕਰਿਆ ਕਰੋ। ਘਾਟਾ ਪੈ ਗਿਆ ਵਪਾਰੀਆ ਓਏ ਤੈਨੂੰ ਲੱਖਾਂ ਤੇ ਕਰੋੜਾਂ ਦਾ। ਘਾਟਾ ਪੈ ਗਿਆ ਵਪਾਰੀਆ ਤੈਨੂੰ ਲੱਖਾਂ ਤੇ ਕਰੋੜਾਂ ਦਾ।
ਘਾਟਾ ਪੈ ਗਿਆ ਵਪਾਰੀਆ, ਵਪਾਰੀਆ ਓਏ ਤੈਨੂੰ ਲੱਖਾਂ ਤੇ ਕਰੋੜਾਂ ਦਾ। ਘਾਟਾ ਪੈ ਗਿਆ ਵਪਾਰੀਆ ਓਏ ਤੈਨੂੰ ਲੱਖਾਂ ਤੇ ਕਰੋੜਾਂ ਦਾ। ਲੱਖਾਂ ਤੇ ਜੀ ਕਰੋੜਾਂ ਦਾ, ਲੱਖਾਂ ਤੇ ਜੀ ਕਰੋੜਾਂ ਦਾ। ਘਾਟਾ ਪੈ ਗਿਆ ਵਪਾਰੀਆ ਤੈਨੂੰ ਲੱਖਾਂ ਤੇ ਕਰੋੜਾਂ ਦਾ ਵੀ ਘਾਟਾ ਪੈ ਗਿਆ ਵਪਾਰੀਆ ਓਏ ਤੈਨੂੰ ਲੱਖਾਂ ਤੇ ਕਰੋੜਾਂ ਦਾ। ਵੀ ਲੁੱਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਉ।
ਕਹਿੰਦੇ ਬਹੁਤ ਘਾਟਾ ਪੈ ਰਿਹਾ ਤੈਨੂੰ ਰੋਜ਼, ਇੱਕ ਜਾਂ ਦੋ ਚਾਰ 10 20 ਨਹੀਂ, ਲੱਖਾਂ ਦਾ ਘਾਟਾ ਪੈ ਗਿਆ ਸਵਾਸਾਂ ਦਾ। ਸਾਧ ਸੰਗਤ ਜੀ, ਆਪਣੀ ਪਿਛਲੀ ਵਾਰ ਜੀਰੀ ਘੱਟ ਨਿਕਲੀ ਸੀ, ਦੇਖੋ ਕਿਵੇਂ ਆਪਾਂ ਸਾਰੇ ਕਹਿ ਰਹੇ ਸੀ ਬਹੁਤ ਘਾਟਾ ਪੈ ਗਿਆ। ਪਰ ਜਿਹੜਾ ਘਾਟਾ ਆਪਾਂ ਨੂੰ ਰੋਜ਼ ਪੈ ਰਿਹਾ 24,000 ਦਾ, ਇਹਦੇ ਬਾਰੇ ਆਪਾਂ ਕਦੇ ਸੋਚੀ ਨਹੀਂ ਹੋਣਾ। ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਬਾਰ ਵਿੱਚ ਸੰਗਤਾਂ ਆ ਕੇ ਬਹੁਤ ਦਰਸ਼ਨ ਦੀਦਾਰ ਕਰਦੀਆਂ ਹਨ। ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ ਜਿਹੜਾ ਦੁਪਹਿਰ ਦਾ ਪ੍ਰਸ਼ਾਦ ਸੀ ਨਾ, ਇਹ ਮਾਤਾ ਸਾਹਿਬ ਕੌਰ ਜੀ ਕੋਲ ਵੀ ਜਾ ਕੇ ਸੱਚੇ ਪਾਤਸ਼ਾਹ ਛਕਦੇ ਹੁੰਦੇ ਸਨ। ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੁਪਹਿਰ ਦਾ ਪ੍ਰਸ਼ਾਦ ਪਾਣੀ ਛਕ ਕੇ ਸਾਧ ਸੰਗਤ ਜੀ ਸੱਜੀ ਕੂਹਣੀ ਥੱਲੇ ਲਾ ਕੇ ਗਰੀਬਨ ਬਾਦ 'ਚ ਪਾਤਸ਼ਾਹ ਜੀ ਆਰਾਮ ਕਰਨਾ ਚਾਹੁੰਦੇ ਨੇ। ਕਦੀ ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ ਨੇਤਰ ਬੰਦ ਕਰ ਲੈਂਦੇ ਨੇ, ਕਦੀ ਖੋਲ੍ਹ ਲੈਂਦੇ ਆ। ਹਜੂਰੀਆ ਸਿੰਘ ਸੱਚੇ ਪਾਤਸ਼ਾਹ ਦੇ ਕੋਲ ਬੈਠੇ, ਲਾਂਗਰੀ ਸਿੰਘ ਥੋੜ੍ਹਾ ਜਿਹਾ ਪਿੱਛੇ ਹਟ ਕੇ ਬਾਹਰਲੇ ਪਾਸੇ ਖੜ੍ਹ ਗਿਆ। ਜਿੱਧਰ ਗੋਦਾਵਰੀ ਹੈ, ਦਰਿਆ ਗੋਦਾਵਰੀ, ਇੱਧਰਲੇ ਪਾਸਿਓਂ ਸਾਧ ਸੰਗਤ ਜੀ ਮਾਰੂ ਸ਼ਬਦਾਂ ਦੀ ਆਵਾਜ਼, ਮਾਰੂ ਸ਼ਬਦ ਜਿਹੜੇ ਕਿਸੇ ਮ੍ਰਿਤਕ ਪ੍ਰਾਨੀ ਦੇ ਜਾਣ ਤੋਂ ਬਾਅਦ ਪੜ੍ਹੇ ਜਾਂਦੇ ਨੇ, ਪਰ ਕੋਈ ਕੋਈ ਗੁਰਮੁਖ ਕਿਸੇ ਮ੍ਰਿਤਕ ਪ੍ਰਾਨੀ ਦੇ ਕੋਲ ਬੈਠ ਕੇ ਜਾਂ ਤਾਂ ਸ਼ਬਦ ਪੜ੍ਹਦਾ ਹੈ, ਜਾਂ ਫਿਰ ਸੁਖਮਨੀ ਸਾਹਿਬ ਦਾ ਪਾਠ ਕਰ ਲੈਂਦੇ ਨੇ, ਜਾਂ ਜਪਜੀ ਸਾਹਿਬ ਦਾ।
ਪਰ ਜ਼ਿਆਦਾ ਸਾਧ ਸੰਗਤ ਜੀ ਰੁਦਨ ਜ਼ਿਆਦਾ ਹੁੰਦਾ। ਰੁਦਨ ਜਿੰਨਾ ਮਰਜ਼ੀ ਬਿਰਲਾ ਬਿਰਲਾ ਕੇ ਰੋਈ ਜਾਓ, ਜਿੰਨੀਆਂ ਮਰਜ਼ੀ ਧਾਹਾਂ ਮਾਰੀ ਜਾਓ, ਨਾ ਉਹਨੂੰ ਸੁਣਨਾ ਤੇ ਨਾ ਹੀ ਉਸ ਨੂੰ ਫਲ ਮਿਲਦਾ ਹੈ। ਫਿਰ ਆਪਾਂ ਕਹਾਂਗੇ ਫਲ ਕਿਹੜੀ ਚੀਜ਼ ਦਾ ਮਿਲਦਾ ਹੈ? ਫਲ ਮਿਲਦਾ ਪੜ੍ਹੀ ਹੋਈ ਬਾਣੀ ਦਾ, ਬੰਦੇ ਦੇ ਮਰਨ ਤੋਂ ਬਾਅਦ ਵੀ। ਮਰਨ ਤੋਂ ਬਾਅਦ ਜਦੋਂ ਸਰੀਰ ਚੋਂ ਆਤਮਾ ਨਿਕਲ ਜਾਂਦੀ ਹੈ, ਆਤਮਾ ਨੂੰ ਵੀ ਸਾਧ ਸੰਗਤ ਜੀ ਫਲੀਭੂਤ ਹੁੰਦਾ, ਚਾਹੇ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਵੱਧ ਤੋਂ ਵੱਧ ਸਿਮਰਨ ਕਰਨਾ ਚਾਹੀਦਾ ਹੈ, ਵੱਧ ਤੋਂ ਵੱਧ ਪਾਠ। ਜਿਹੜਾ ਬਾਣੀ ਦਾ ਪਾਠ ਸਰਵਣ ਕਰਦਾ ਹੈ ਜਾਂ ਪੜ੍ਹਦਾ ਹੈ, ਸਾਧ ਸੰਗਤ ਜੀ ਉਹਦੀ ਗਤੀ ਹੋ ਜਾਂਦੀ ਹੈ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਦੀ ਨੇਤਰ ਬੰਦ ਕਰ ਲੈਂਦੇ ਨੇ, ਕਦੀ ਖੋਲ੍ਹ ਲੈਂਦੇ ਨੇ। ਬਾਹਰੋਂ ਸ਼ਬਦਾਂ ਦੀ ਆਵਾਜ਼ ਆ ਰਹੀ ਹੈ, ਨਾਂਗੇ ਆਵਣਾ ਨਾਂਗੇ ਜਾਣਾ, ਕੋਈ ਨਾ ਰਹਿਓ ਰਾਜਾ ਰਾਣਾ। ਰਾਣਾ ਰਾਉ ਨਾ ਕੋਰ ਹੈ ਰੰਗ ਨਾ ਤੁੰਗ ਫਕੀਰ, ਬਾਰੀ ਆਪੋ ਆਪਣੀ ਕੋਈ ਨਾ ਬੰਧੇ ਧੀਰ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ ਇਹ ਗੱਲ ਬਚਨ, ਇਹ ਬਾਣੀ ਸੱਚੇ ਪਾਤਸ਼ਾਹ ਦੇ ਕੰਨਾਂ ਤੱਕ ਪਹੁੰਚੀ। ਥੋੜ੍ਹਾ ਜਿਹਾ ਸਮਾਂ ਲੰਘਿਆ, ਦੋ ਸਿੰਘ ਆਏ। ਉਹਨਾਂ ਨੇ ਆ ਕੇ ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ ਨੂੰ ਨਮਸਕਾਰ ਕੀਤੀ। ਨਮਸਕਾਰ ਕਰਕੇ ਗਲ ਵਿੱਚ ਪੱਲਾ ਪਾ ਕੇ ਨੇਤਰ ਸਜਲ ਨੇ ਸਿੰਘਾਂ ਦੇ, ਨੇਤਰਾਂ ਦੇ ਵਿੱਚੋਂ ਬੈਰਾਗ ਦੇ ਆਂਸੂ, ਇੱਕ ਮੋਹ ਦੇ ਆਂਸੂ ਹੁੰਦੇ ਨੇ, ਇੱਕ ਬੈਰਾਗ ਦੇ। ਇੱਕ ਮੋਹ ਦੇ ਵਿੱਚ ਰੋਣਾ ਹੁੰਦਾ, ਇੱਕ ਬੈਰਾਗ ਵਿੱਚ।
ਮੋਹ ਦੇ ਵਿੱਚ ਰੋਣਾ ਸਾਧ ਸੰਗਤ ਜੀ ਕਿਸੇ ਲੇਖੇ ਵਿੱਚ ਨਹੀਂ, ਜੇ ਬੈਰਾਗ ਵਿੱਚ ਰੋਏ ਤਾਂ ਜੇ ਕਿਤੇ ਕਿਸੇ ਗੁਰਮੁਖ ਨੂੰ ਯਾਦ ਕਰਕੇ ਰੋਣਾ ਆ ਜੇ, ਸਾਧ ਸੰਗਤ ਜੀ ਕਹਿੰਦੇ ਇੱਕ ਸਾਲ ਦੀ ਭਗਤੀ ਜਿੰਨਾ ਫਲ ਪ੍ਰਾਪਤ ਹੋ ਜਾਂਦਾ ਹੈ। ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ ਨੂੰ ਨਮਸਕਾਰ ਕੀਤੀ, ਆ ਕੇ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਨੀ ਚਾਹੁੰਦੇ ਨੇ, ਅੰਤਰਜਾਮੀ ਗੁਰੂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ ਪੁੱਛਦੇ ਨੇ, ਭਾਈ ਸਿੰਘੋ, ਬਾਹਰੋਂ ਮਾਰੂ ਸ਼ਬਦਾਂ ਦੀ ਆਵਾਜ਼ ਆ ਰਹੀ ਹੈ, ਕੋਈ ਬੱਚਾ, ਨੌਜਵਾਨ, ਮਾਈ ਭਾਈ, ਕੋਈ ਸੰਗਤ ਦਾ ਪ੍ਰੇਮੀ ਸਰੀਰ ਛੱਡ ਗਿਆ? ਸਿੰਘ ਨੇ ਬੇਨਤੀ ਕੀਤੀ, ਜੀ ਸੱਚੇ ਪਾਤਸ਼ਾਹ, ਕੌਣ? ਸੱਚੇ ਪਾਤਸ਼ਾਹ, ਆਪ ਜੀ ਦੇ ਪ੍ਰਾਣਾਂ ਤੋਂ ਪਿਆਰੇ ਭਾਈ ਦਇਆ ਸਿੰਘ ਪੰਜ ਭੌਤਿਕ ਸਰੀਰ ਦਾ ਪਰਿਤਿਆਗ ਕਰਕੇ ਸੱਚਖੰਡ ਚਲੇ ਗਏ। ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ, ਸਾਨੂੰ ਬਿਨਾਂ ਦੱਸੇ ਹੀ? ਸਿੰਘ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਹੁਕਮ ਆ ਗਿਆ ਵਾਹਿਗੁਰੂ ਦਾ। ਉਹਨਾਂ ਦੇ ਉੱਤੇ ਢੁਕਦੇ ਨੇ ਵਚਨ, ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੀ ਉੱਠ ਜਾਏ। ਸਾਰਾ ਦਿਨ ਠੇਕੇ ਤੇ ਜਾਂਦਾ ਸੀ, ਸ਼ਰਾਬ ਪਤਾ ਨਹੀਂ ਕੁਇੰਟਲਾਂ ਦੇ ਹਿਸਾਬ ਨਾਲ ਪੀ ਲਈ ਹੋਣੀ, ਤਮਾਕੂ ਕਿਸੇ ਦੁਕਾਨ ਦਾ ਨਹੀਂ ਛੱਡਿਆ ਹੋਣਾ, ਫੇਰ ਵੀ ਲਿਖਿਆ ਹੁੰਦਾ ਕਾਰਡਾਂ ਦੇ ਉੱਪਰ, ਜੇਹਾ ਚੀਰੀ ਲਿਖਿਆ। ਸਾਧ ਸੰਗਤ ਜੀ, ਇਹ ਬਚਨ ਗੁਰਮੁਖਾਂ ਦੇ ਉੱਤੇ ਢੁਕਦੇ ਨੇ, ਹਰ ਇੱਕ ਉੱਤੇ ਨਹੀਂ। ਸੱਚੇ ਪਾਤਸ਼ਾਹ ਕਹਿੰਦੇ, ਸਾਡੇ ਬਿਨਾਂ ਕਹੇ ਚਲੇ ਗਏ? ਹਾਂ ਮਹਾਰਾਜ। ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਭਾਈ ਦਇਆ ਸਿੰਘ ਨੂੰ ਕਹੋ ਵੀ ਸਾਨੂੰ ਮਿਲ ਕੇ ਜਾਵੇ ਤੇ ਸਾਡਾ ਇੱਕ ਸੁਨੇਹਾ ਵੀ ਲੈ ਕੇ ਜਾਵੇ। ਜਾਓ, ਭਾਈ ਦਇਆ ਸਿੰਘ ਨੂੰ ਕਹੋ ਸਾਨੂੰ ਮਿਲ ਕੇ ਜਾਵੇ, ਸੱਚੇ ਪਾਤਸ਼ਾਹ ਤਾਂ ਸਰੀਰ ਛੱਡ ਗਿਆ। ਮਹਾਰਾਜ ਕਹਿੰਦੇ, ਅਰਦਾਸ ਕਰੋ ਸਿੱਖ ਦੇ ਸਿਰ ਵਾਲੇ ਪਾਸੇ ਖੜ੍ਹ ਕੇ। ਕਈ ਵਾਰੀ ਸਾਧ ਸੰਗਤ ਅਸੀਂ ਵੀ ਉਹਨਾਂ ਦੇ ਵਿੱਚੋਂ ਹੀ ਹਾਂ, ਗ੍ਰੰਥੀ ਸਿੰਘ ਸਾਰੇ। ਕਈ ਗ੍ਰੰਥੀ ਸਿੰਘ ਮ੍ਰਿਤਕ ਪ੍ਰਾਣੀ ਦੇ ਪੈਰਾਂ ਵਾਲੇ ਪਾਸੇ ਖੜ੍ਹ ਕੇ ਅਰਦਾਸ ਕਰਦੇ ਆ। ਪੈਰਾਂ ਵਾਲੇ ਪਾਸੇ ਖੜ੍ਹ ਕੇ ਅਰਦਾਸ ਕਰਨੀ ਮੁਰਦੇ ਦੇ ਅਰਦਾਸ ਦਾ ਬਹੁਤ ਨਿਰਾਦਰ ਹੈ। ਅਰਦਾਸ ਕਰਨੀ ਹੈ ਸਿਰਹਾਣੇ ਵਾਲੇ ਪਾਸੇ ਖੜ੍ਹ ਕੇ ਕਰੋ।
ਜਾਓ ਭਾਈ ਦਇਆ ਸਿੰਘ ਦੇ ਸਿਰਹਾਣੇ ਵਾਲੇ ਪਾਸੇ ਖੜ੍ਹ ਕੇ ਅਰਦਾਸ ਕਰੋ। ਸਾਧ ਸੰਗਤ ਜੀ, ਸਿੰਘ ਨੇ ਜਾ ਕੇ ਉਸੇ ਤਰ੍ਹਾਂ ਸੰਗਤ ਨੂੰ ਦੱਸਿਆ, ਭਾਈ ਧਰਮ ਸਿੰਘ, ਤੁਹਾਨੂੰ ਹੁਕਮ ਹੋਇਆ ਸੱਚੇ ਪਾਤਸ਼ਾਹ ਦਾ ਵੀ ਤੁਸੀਂ ਅਰਦਾਸ ਕਰੋ। ਜਦੋਂ ਸਾਧ ਸੰਗਤ ਜੀ ਭਾਈ ਸਾਹਿਬ ਨੇ ਅਰਦਾਸ ਕੀਤੀ, ਬਿਰਥਾ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਜਦੋਂ ਸਾਧ ਸੰਗਤ ਜੀ ਅਰਦਾਸ ਕਰਕੇ ਕਿਹਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਭਾਈ ਦਇਆ ਸਿੰਘ ਵਾਹਿਗੁਰੂ ਵਾਹਿਗੁਰੂ ਕਰਦਿਆਂ ਬੈਠੇ ਹੋ ਗਏ, ਜਾ ਕਾ ਕਿਹਾ ਦਰਗਹਿ ਚੱਲੈ। ਭਾਈ ਦਇਆ ਸਿੰਘ ਜੀ ਸਾਧ ਸੰਗਤ ਜੀ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆਏ। ਆ ਕੇ ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ ਨੂੰ ਨਮਸਕਾਰ ਕੀਤੀ, ਸੱਚੇ ਪਾਤਸ਼ਾਹ ਹਜ਼ੂਰ ਦਾ ਕੀ ਹੁਕਮ ਹੈ? ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭਾਈ ਦਇਆ ਸਿੰਘ ਨੂੰ ਕਹਿਣ ਲੱਗੇ, ਭਾਈ ਦਇਆ ਸਿੰਘ, ਤੂੰ ਚੱਲਿਆ ਸੱਚਖੰਡ, ਸੱਚਖੰਡ ਦੇ ਵਿੱਚ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸੱਚਖੰਡ ਵਿੱਚ ਵਸਦਾ ਹੈ, ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਸੱਚੇ ਪਾਤਸ਼ਾਹ ਕੀ ਹੁਕਮ ਹੈ? ਮਹਾਰਾਜ ਕਹਿੰਦੇ, ਸਾਡਾ ਸੁਨੇਹਾ ਲੈ ਕੇ ਜਾਈਂ। ਕੀ ਸੁਨੇਹਾ ਹੈ? ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੁਝ ਬਿਨ ਰੋਗ ਰਜਾਈਆਂ ਦੇ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਰ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਇਹ ਬਚਨ ਦੋ ਵਾਰ ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ ਨੇ ਇੱਕ ਵਾਰ ਮਾਛੀਵਾੜੇ ਦੇ ਜੰਗਲ ਜਦੋਂ ਮਿੱਟੀ ਦੀ ਟਿੰਡ ਦਾ ਸਿਰਹਾਣਾ ਲਾ ਕੇ ਪਏ ਸੀ, ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ ਭਾਈ ਸੰਗਤ ਸਿੰਘ ਨੂੰ ਸੱਚੇ ਪਾਤਸ਼ਾਹ ਨੇ ਕਲਗੀ ਜਗ੍ਹਾ ਦੇ ਕੇ ਆਪ ਚਲੇ ਗਏ, ਆਏ ਸੀ ਗੜ੍ਹੀ ਚਮਕੌਰ ਤੋਂ। ਭਾਈ ਸੰਗਤ ਸਿੰਘ ਸੱਚੇ ਪਾਤਸ਼ਾਹ ਦੀ ਸੇਵਾ ਨਿਭਾਉਂਦਾ ਹੋਇਆ ਸਰੀਰ ਛੱਡ ਕੇ ਸੱਚਖੰਡ ਚਲਿਆ ਗਿਆ ਸੀ। ਭਾਈ ਸੰਗਤ ਸਿੰਘ ਦੀ ਆਤਮਾ ਫਿਰ ਸੱਚੇ ਪਾਤਸ਼ਾਹ ਨੂੰ ਮਿਲੀ ਸੀ। ਇੱਥੇ ਵੀ ਮਹਾਰਾਜ ਨੇ ਫਿਰ ਇਹੀ ਕਿਹਾ ਸੀ, ਜਿਹੜੇ ਬਚਨ ਸਾਧ ਸੰਗਤ ਜੀ ਭਾਈ ਸੰਗਤ ਸਿੰਘ ਨੂੰ ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ ਕਰਦੇ ਸੀ, ਇਹੀ ਬਚਨ ਭਾਈ ਦਇਆ ਸਿੰਘ ਨੂੰ ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ ਉਸ ਅਕਾਲ ਪੁਰਖ ਪਰਮੇਸ਼ਰ ਨੂੰ ਇੱਕ ਸੁਨੇਹਾ ਭੇਜਦੇ ਹਨ। ਆਪਾਂ ਵੀ ਸੰਤ ਬਾਬਾ ਬਿਸ਼ਨ ਸਿੰਘ ਜੀ, ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਸੰਤ ਬਾਬਾ ਹਰਭਜਨ ਸਿੰਘ ਜੀ, ਮਹਾਂਪੁਰਖਾਂ ਦੇ ਚਰਨਾਂ ਵਿੱਚ ਆਪਾਂ ਵੀ ਇਹੀ ਬੇਨਤੀ ਕਰੀਏ। ਸਾਡੇ ਪ੍ਰੀਤਮ ਨੂੰ ਸੁਨੇਹਾ ਇੱਕ ਦੇ ਦਿਓ, ਸੱਚਖੰਡ ਜਾਣ ਵਾਲਿਆ। ਮੇਰੇ ਪ੍ਰੀਤਮ ਨੂੰ ਸੁਨੇਹਾ ਇੱਕ ਦੇ ਦੀਂ, ਸੱਚਖੰਡ ਜਾਣ ਵਾਲਿਆ। ਮੇਰੇ ਪ੍ਰੀਤਮ ਨੂੰ ਸੁਨੇਹਾ ਇੱਕ ਦੇ ਦੀਂ, ਸੱਚਖੰਡ ਜਾਣ ਵਾਲਿਆ। ਮੇਰੇ ਪ੍ਰੀਤਮ ਨੂੰ ਸੁਨੇਹਾ ਇੱਕ ਦੇ ਦੀਂ, ਸੱਚਖੰਡ ਜਾਣ ਵਾਲਿਆ। ਦੱਦਾ ਆਖੇ ਦੂਰ ਬੜੀ ਮੰਜ਼ਲ ਫਕੀਰਾਂ ਵਾਲੀ, ਦੱਦਾ ਆਖੇ ਦੂਰ ਬੜੀ। ਹੋ ਲੋਕਾਂ ਨੂੰ ਕੀ ਪਤਾ ਸਾਧੂ ਸੁੱਤੇ ਨੇ ਕਿ ਜਾਗਦੇ।
ਸੁੰਨ ਤੇ ਸਮਾਧ ਲੱਗੀ ਨਾਲ ਪਰਮਾਤਮਾ ਦੇ, ਸੁੰਨ ਤੇ ਸਮਾਧ ਲੱਗੀ। ਉਹ ਲੋਕਾਂ ਨੂੰ ਕੀ ਪਤਾ ਕਿੱਥੇ ਫੱਕਰ ਬਿਰਾਜਦੇ। ਹੱਥ ਤਸਬੀਹ ਨਾ ਮਾਲਾ ਭੇਖ ਭਗਮਾਨਾ, ਤਸਬੀਹ ਨਾ ਮਾਲਾ ਭੇਖ ਭਗਮਾਨਾ। ਸੁੰਨਤ ਸ਼ਰੀਅਤ ਕੋਈ ਕੰਮ ਨਾ ਨਮਾਜ਼ ਦੇ। ਬੇਗਿਆਤ ਲੋਕ ਮੁੱਲ ਪਾਉਂਦੇ ਨੇ ਪਖੰਡੀਆਂ ਦਾ, ਬੇਗਿਆਤ ਲੋਕ ਮੁੱਲ। ਹੋ ਬਿਰਲੇ ਸਰੋਤੇ ਕੋਈ ਫੱਕਰਾਂ ਦੇ। ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ ਭਾਈ ਦਇਆ ਸਿੰਘ ਨੂੰ ਕਹਿੰਦੇ, ਸਾਡਾ ਉਸ ਪਰਮਾਤਮਾ ਨੂੰ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸੁਨੇਹਾ ਲੈ ਕੇ ਜਾਈਂ। ਸਾਧ ਸੰਗਤ ਜੀ, ਫੇਰ ਭਾਈ ਦਇਆ ਸਿੰਘ ਨੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਸਰੀਰ ਦਾ ਪਰਿਤਿਆਗ ਕੀਤਾ। ਨਾ ਇਹਨਾਂ ਦਾ ਜੰਮਣਾ ਹੁੰਦਾ ਤੇ ਨਾ ਮਰਨਾ ਹੁੰਦਾ, ਆਪਣੀ ਮਰਜ਼ੀ ਨਾਲ ਜੰਮਦੇ ਨੇ, ਆਉਂਦੇ ਨੇ ਤੇ ਆਪਣੀ ਮਰਜ਼ੀ ਨਾਲ ਜਾਂਦੇ ਨੇ। ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਮਰਜ਼ੀ ਨਾਲ ਹੀ ਚਲੇ ਜਾਂਦੇ ਆ, ਮਰਜ਼ੀ ਨਾਲ ਹੀ ਆ ਜਾਂਦੇ ਆ। ਜਿਨ੍ਹਾਂ ਦੀ ਯਾਦ ਵਿੱਚ ਆਪਾਂ ਬੈਠੇ ਹਾਂ, ਸੰਤ ਬਾਬਾ ਹਰਭਜਨ ਸਿੰਘ ਜੀ ਮਹਾਂਪੁਰਖ, ਉਹਨਾਂ ਨੇ ਕਹਿ ਕੇ ਸਾਧ ਸੰਗਤ ਜੀ ਤਰੀਕ ਰਖਾਈ ਸੀ ਸੰਤ ਬਾਬਾ ਬਲਜਿੰਦਰ ਸਿੰਘ ਜੀ ਮਹਾਂਪੁਰਖਾਂ ਤੋਂ ਵੀ ਇਸ ਦਿਨ ਦੀਵਾਨਾਂ ਦੀ ਸਮਾਪਤੀ ਹੋਣੀ ਚਾਹੀਦੀ ਹੈ ਹਰ ਇੱਕ ਸਾਲ।
5 ਫਰਵਰੀ ਨੂੰ ਸਾਧ ਸੰਗਤ ਦੀਵਾਨਾਂ ਦੀ ਸਮਾਪਤੀ ਹੁੰਦੀ ਹੈ ਤੇ 5 ਫਰਵਰੀ ਵਾਲੇ ਦਿਨ ਹੀ ਸੰਤ ਬਾਬਾ ਹਰਭਜਨ ਸਿੰਘ ਜੀ ਮਹਾਂਪੁਰਖਾਂ ਦਾ 1991 ਦੇ ਵਿੱਚ ਦੁਸਹਿਰੇ ਵਾਲਾ ਦਿਨ ਸੀ, ਗੁਰਮੁਖ ਆਵੈ ਜਾਏ ਨਿਸੰਗ। ਸੋ ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਨਗਰ ਨਿਵਾਸੀ ਸੰਗਤਾਂ ਨੇ ਹਰ ਇੱਕ ਸਾਲਾਂ ਦੀ ਤਰ੍ਹਾਂ ਇਸ ਵਾਰ ਵੀ ਸਮਾਗਮ ਰੱਖੇ ਗਏ ਨੇ। ਬੇਅੰਤ ਮਹਾਂਪੁਰਖਾਂ ਨੇ ਆ ਕੇ ਸੰਗਤਾਂ ਨੂੰ ਦਰਸ਼ਨ ਦੀਦਾਰ ਬਖਸ਼ ਕੇ ਨਿਹਾਲ ਕਰਨੇ। ਸੋ ਸਾਧ ਸੰਗਤ ਜੀ, ਹੁਣ ਜੋ ਅਗਲਾ ਸਮਾਂ ਹੈ ਉਹ ਮਹਾਂਪੁਰਖ ਸੰਤ ਬਾਬਾ ਬਲਜੀਤ ਸਿੰਘ ਜੀ ਫੱਕਰ ਸੰਗਰੂਰ।